ਅੱਜ ਉਰੇ ਪਹੁੰਚੇ ਹੋ, ਜੀ ਆਇਆਂ ਨੂੰ, welcome. ਅੱਜ ਬਹੁਤ ਵੱਡਾ ਦਿਨ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਰੋਜ਼ Aam Aadami Party ਦੇ ਕਾਫਲੇ ਦੇ ਵਿੱਚ ਬਹੁਤ ਵੱਡਾ ਵਾਧਾ ਹੁੰਦਾ ਜਾ ਰਿਹਾ ਹੈ ਔਰ ਐਡਾ ਬਲ ਮਿਲ ਰਿਹਾ ਇਸ ਸਮੇਂ ਲੁਧਿਆਣੇ ਦੀ ਚੱਲ ਰਹੀ ਜੋ ਜਿਮਨੀ ਚੋਣ ਹੈ, ਵੈਸਟ ਦੀ ਇਲੈਕਸ਼ਨ ਹੈ, ਉਹਦੇ ਵਿੱਚ ਕਿ ਤਹਿ ਦਿਲ ਦੀ ਗਹਿਰਾਈ ਤੋਂ ਅਸੀਂ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰ ਰਹੇ ਹਾਂ, ਜਿਹੜੇ ਕਿ Aam Aadami Party ਦੇ ਉੱਤੇ ਭਰੋਸਾ ਜਤਾਉਂਦੇ ਹੋਏ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪਾਰਟੀ ਨੂੰ ਪਿਆਰ ਕਰਦੇ ਹੋਏ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਹੋਏ Aam Aadmi Party ਜੁਆਇਨ ਕਰ ਰਹੇ ਨੇ। ਸੋ ਅੱਜ ਸਾਡੇ ਸਾਥੀ ਸੁਰਿੰਦਰ ਕਲਿਆਣ ਜੀ, ਬਰਜੇਸ਼ ਜੀ, ਅਭੇ ਜੀ, ਦਾਰਾ ਟੈਂਕ ਜੀ, ਸਿੰਮੀ ਚੋਪੜਾ ਜੀ, ਅੱਜ ਸਾਡੇ ਸਾਥੀ ਵੱਡੀ ਗਿਣਤੀ ਦੇ ਵਿੱਚ ਅੱਜ ਜੁਆਇਨਿੰਗਾਂ ਕਰਾ ਰਹੇ ਨੇ, ਜਿਹਦੇ ਵਿੱਚ ਜਤਿੰਦਰਪਾਲ ਸਿੰਘ ਜੀ ਬੇਦੀ, ਜੋ ਪੀਪੀਸੀਸੀ ਦੇ, ਪੰਜਾਬ ਪ੍ਰਦੇਸ਼ Congress ਕਮੇਟੀ ਦੇ ਸਟੇਟ ਚੇਅਰਮੈਨ ਰਹੇ ਨੇ, ਵੀਹ ਸਾਲ ਜਿਨ੍ਹਾਂ ਨੇ Congress ਪਾਰਟੀ ਦੇ ਵਿੱਚ ਗੁਜ਼ਾਰੇ ਨੇ ਔਰ ਉਹਨਾਂ ਨੇ ਭਾਜਪਾ ਦੇ ਵਿੱਚੋਂ ਮਿਊਨਿਸਪਲ ਕਾਉਂਸਲਰ ਦੇ ਬਤੌਰ ਕੈਂਡੀਡੇਟ ਦੀ ਤੌਰ ਤੇ ਵਾਰਡ ਨੰਬਰ ਨੱਬੇ ਚੋਂ ਇਲੈਕਸ਼ਨ ਵੀ ਲੜੀ ਸੀ ਔਰ ਬੜੀ ਭਾਰੀ ਬਹੁਮਤ ਹਾਸਲ ਕੀਤੀ ਸੀ, ਤੇ ਹੁਣ ਅੱਜ ਉਹ ਅੱਜ ਉਹ Aam Aadmi Party ਜੁਆਇਨ ਕਰ ਰਹੇ ਨੇ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਨਾਲ ਨਾਲ ਅਦਿੱਤਿਆ ਜੀ, ਸੁਲੇਖ ਚੰਦ ਜੀ, ਰਾਹੁਲ ਜੀ, ਸ਼ਿਵਾ, ਸ਼ਿਵਮ, ਅਜੇ, ਅਸ਼ਵਨੀ, ਸਾਹਿਲ, ਅਭਿਸ਼ੇਕ, ਅਨਿਲ, ਸੁਰਿੰਦਰ, ਮੀਨੂ, ਅਕਸ਼ੇ, ਗਗਨ, ਸਚਿਨ, ਆਕਾਸ਼, ਜਤਿਨ, ਅੰਸ਼, ਰੋਹਿਤ, ਗੁਰਨੇਕ, ਰੋਬਿਨ, ਸੈਮ, ਸਤਨਾਮ ਸਿੰਘ ਜੀ, ਰਜੇਸ਼ ਕੁਮਾਰ, ਤਜਿੰਦਰ ਸਿੰਘ, ਅਮਰਜੀਤ ਸਿੰਘ, ਸੁਖਵਿੰਦਰ ਜੀ, ਰੋਹਿਤ ਮਾਨ ਜੀ, ਪ੍ਰਿੰਸ ਬਗਾਨ ਜੀ, ਅਮਿਤ ਕੁਮਾਰ ਜੀ, ਸੁਮਿਤ ਸੂਦ, ਕਾਕੂ ਸੂਦ, ਸੁਨੀਲ ਜੀ, ਸ਼ੰਮੀ ਕਰਮ, ਸੰਜੀਵ ਕੁਮਾਰ ਚਾਵਲਾ ਜੀ, ਵਿਸ਼ਾਲ, ਪਵਨ, ਮਨਦੀਪ, ਆਸ਼ੂ, ਅਰੁਣ, ਸੰਜੀਵ ਕੁਮਾਰ ਚਾਵਲਾ ਜੀ, ਪਹਿਲਾਂ ਮੈਂ ਦੱਸਿਆ, ਸਾਹਿਲ ਜੀ, ਰੋਹਨ ਜੀ, ਕਰਨ ਜੀ, ਵਿਪਨ ਕੁਮਾਰ ਜੀ, ਜਸਵੰਤ ਕੌਰ ਜੀ, ਮਧੂ ਬਾਲਾ ਜੀ। ਤਕਰੀਬਨ ਤਕਰੀਬਨ ਪੰਜਾਹ ਦੇ ਕਰੀਬ ਸਾਥੀ ਅੱਜ ਅੱਜ ਸਾਡੇ ਇਹਨਾਂ ਸਾਥੀਆਂ ਦੀ ਬਦੌਲਤ, ਸੁਰਿੰਦਰ ਕਲਿਆਣ ਜੀ ਦੀ, ਬਰਜੇਸ਼ ਜੀ ਦੀ, ਅਭੇ ਜੀ ਦੀ, ਦਾਰਾ ਟੈਂਕ ਤੇ ਸਿੰਮੀ ਚੋਪੜਾ ਜੀ ਦੀ ਬਦੌਲਤ ਅੱਜ Aam Aadmi Party ਜੁਆਇਨ ਕਰ ਰਹੇ ਨੇ। ਮੇਰੇ ਨਾਲ ਅੱਜ ਦੀ ਇਸ ਜੁਆਇਨਿੰਗ ਦੀ ਰਸਮ ਦੇ ਮੌਕੇ ਤੇ ਸਾਡੇ Aam Aadmi Party ਦੇ ਬਹੁਤ ਸਤਿਕਾਰਯੋਗ ਜਨਰਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਸਾਡੇ Aam Aadmi Party ਦੇ ਜਨਰਲ ਸਕੱਤਰ ਸਪੋਕਸਮੈਨ ਡਾਕਟਰ ਸਨੀ ਆਹਲੂਵਾਲੀਆ ਜੀ ਨਾਲ ਨੇ ਇਸ ਜੁਆਇਨਿੰਗ ਦੀ ਰਸਮ ਦੇ ਵਿੱਚ। ਸੋ ਹੁਣ ਅਸੀਂ ਰਸਮੀ ਤੌਰ ਤੇ ਇਹਨਾਂ ਸਾਰੇ ਸਾਡੇ ਸਾਥੀਆਂ ਨੂੰ Aam Aadmi Party ਜੁਆਇਨ ਕਰਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।